ਦੀ ਜੇਕਰ ਗੱਲ ਕਰੀਏ ਤਾਂ ਕੁੱਲ ਦੁਨੀਆ ਤੋਂ ਉੱਤੇ। ਉੱਠ ਬੁੱਲਿਆ ਉੱਠ, ਨਾਮ ਧਿਆ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੇਥੋਂ ਉੱਤੇ। ਅੰਬਾ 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 ਤੇ ਲਵਲੀ, ਲਵਲੀ ਤੇ
ਆਓ ਅੰਬਾ ਤੇ ਲਵਲੀ ਮੇਰੇ ਮਿੱਤਰੋ। ਉਧਰ ਕਹਿੰਦੇ ਗੁਰੀ ਅੱਗ ਦੇ ਪੈਰ ਭੁੰਜੇ ਨਹੀਂ ਲੱਗਦਾ। ਦਿਲੋਂ ਦਵਾਵਾਂ ਨੇ ਗੁਰੀ ਕਹਿੰਦਾ ਹੈ ਵੀ ਇਹ ਸੌਖੀ ਸੁੱਖੀ ਸੀ ਵੀ ਸਾਰਾ ਦਿਨ ਨੰਗੇ ਪੈਰ ਹੀ ਰਵਾਂਗੇ। ਉਹ ਜੇ ਪ੍ਰਮਾਤਮਾ ਨੇ ਸੁਣ ਲਈ, ਇਹ ਕਿਰਪਾ ਹੈ ਮੇਰੇ ਮਿੱਤਰੋ ਵਾਹਿਗੁਰੂ ਦੀ। ਐਡਾ ਵੱਡਾ ਮੇਲਾ, ਆਓ ਸਾਹਮਣੇ ਕਹਿੰਦੇ ਇਸ ਵੇਲੇ ਜੋਤਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਕਹਿੰਦੇ ਦੂਜਾ ਸੈਮੀ, ਉਹ ਧਰਤੀ ਪਿੰਡ ਭਲੇਰ ਦੀ, ਜਦੋਂ ਵੱਜਿਆ ਪੰਜਾਬੀਆਂ ਦਾ ਬੁੱਗਜੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ।
ਚੱਕ ਦੂੰ ਮੈਂ, ਚੱਕ ਦੂੰ ਮੈਂ, ਚੱਕ ਦੂੰ ਮੈਂ, ਚੱਕ ਦੂੰ ਮੈਂ। ਆ ਰਸਾਲੂ ਆਇਆ ਗੋਰਾ ਹੈ ਮੇਰੇ ਮਿੱਤਰੋ। ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਬਰ ਤਿਆਰ ਹੈ। ਰਸਾਲੂ ਪਿੰਡ ਹੈ ਇਸ ਨੌਜਵਾਨ ਦਾ। ਇੱਕ ਪਾਸੇ ਮੋਹਾਲੀ ਵਾਲਾ ਪੰਮਾ ਹੈ, ਇਸ ਇਲਾਕੇ ਦਾ ਕਹਿੰਦੇ ਸਿਰੇ ਦਾ ਜਾਫੀ ਹੈ, ਜਿਹਨੂੰ ਹਾਰਲੇ ਡੇਵਿਡਸਨ ਦੇਣਾ ਗੁਰਦਾਸਪੁਰ ਲਾਇਨਜ਼ ਵਾਲਿਆਂ ਨੇ ਲਾੜ ਜੋਰ ਦੇ ਦੇ ਸਾਥੀਆਂ ਨੇ। ਆਓ ਸਾਹਮਣੇ ਇੱਕ ਪਾਸੇ ਗੋਰਾ ਰਸਾਲੂ ਔਰ ਦੂਜੇ ਪਾਸੇ ਪੰਮਾ।
ਮੇਲਾ ਕਹਿੰਦੇ ਐਨ ਸਿਰੇ ਦਾ ਚੱਲਦਾ ਮੇਰੇ ਮਿੱਤਰੋ। ਅੱਜ ਪਤਾ ਲੱਗਦਾ ਭਲੇਰ ਚ ਕੁਝ ਨਾ ਕੁਝ ਹੋ ਰਿਹਾ। ਆਓ ਜੱਗੂ ਸੈਦੋ ਵਾਲੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਚਾਰੇ ਪਿਆਰ ਵਰ ਤਿਆਰ ਨੇ, ਉਹ ਪੱਟਾਂ ਦੇ ਥਾਪੀਆਂ ਵੱਜਦੀਆਂ, ਉਹ ਦੁਨੀਆ ਵੇਂਹਦੀ ਮੇਰੇ ਮਿੱਤਰੋ। ਸ਼ੀਲੂ ਵਰਗੇ, ਮਨੀਸ਼ ਵਰਗੇ, ਚਿਰਾਗ ਵਰਗੇ, ਇਹ ਵੱਡੇ ਨਾਮ ਨੇ ਕਬੱਡੀ ਦੇ। ਉਹ ਸੱਜੇ ਖੱਬੇ ਉੱਤੇ ਥੱਲੇ।
ਸੈਦੋ ਵਾਲੀਆ, ਇਹ ਜੱਗੂ ਹੈ ਸੈਦੋ ਵਾਲੀਆ। ਉਹ ਇਲਾਕੇ ਵਾਲਿਓ ਕੀ ਹਾਲ ਚਾਲ ਆ ਫਿਰ?
ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ।
ਰਿਪੋਰਟਾਂ ਤੇ ਕਹਿੰਦੇ ਓਕੇ ਐ। ਅੱਜ ਕਰੀਮ ਖੜਾ ਗਏ ਹਰਮੀਤ ਹੋਣੀ, ਅੱਜ ਕਰੀਮ ਖੜਾ ਗਏ ਗੁਰੀ ਧਲੇਰ ਹੋਣੀ, ਅੱਜ ਕਰੀਮ ਖੜਾ ਗਏ ਕਹਿੰਦੇ ਗੌਰਵ ਚੀਮੇ ਹੋਣੀ। ਉਹਨਾਂ ਦੇ ਸਾਰੇ ਸਾਥੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਕੈਲਰਮ ਵਾਲੇ ਰਵੀ ਦੀ ਰੇਡ ਤੇ ਕਿੰਨੀ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਆਇਆ ਕਰਨ ਦਿਆਲਪੁਰਾ ਮਿਰਜ਼ਾ ਪਿੰਡ ਹੈ, ਜਲਾਲ ਦੀ ਗਰਾਊਂਡ ਦੇ ਵਿੱਚ ਮਨੀ ਕੋਲੇ ਕੀਤੀ ਮਿਹਨਤ, ਅੱਜ ਦੇ ਸਮੇਂ ਦਾ ਟੌਪਰ ਰੇਡਰ ਬਣ ਗਿਆ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਰੇਡ ਪਾ ਰਿਹਾ, ਇੱਕ ਪਾਸੇ ਸ਼ੀਲੂ ਨੂੰ ਲੱਗਿਆ ਟੱਚ ਮੇਰੇ ਮਿੱਤਰੋ। ਸ਼ੀਲੂ ਬੁਲਾਰਾ ਬਾਹੂ ਅਕਬਰਪੁਰ ਪਿੰਡ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ।
ਉਧਰ ਸਾਡੇ ਐਮਪੀ ਜੀ ਰਾਮਗੜ੍ਹ ਤੋਂ ਬਹੁਤ ਵੱਡੀ ਸ਼ਖਸੀਅਤ ਹੈ, ਅਸੀਂ ਜੀ ਆਇਆਂ ਨੂੰ ਆਖਾਂਗੇ ਅਮਰਜੀਤ ਧਾਲੀਵਾਲ, ਹਿੰਮਤ ਧਾਲੀਵਾਲ ਜੀ, ਉਹਨਾਂ ਨੂੰ ਵੀ ਅਸੀਂ ਜੀ ਆਖਾਂਗੇ। ਤੇ ਉਹਨਾਂ ਵੱਲੋਂ ਕਹਿੰਦੇ ਪੰਜ ਹਜ਼ਾਰ ਪਾ ਦਿੱਤਾ। ਪਹਿਲਾਂ ਦਸ ਐਲਾਨ ਹੋਇਆ ਸੀ, ਹੁਣ ਹਰ ਇੱਕ ਜੱਫੇ ਤੇ ਰੁਪਿੰਦਰ ਬਾਈ ਪੰਦਰਾਂ ਹਜ਼ਾਰ।
ਪੰਦਰਾਂ ਪੰਦਰਾਂ ਹਜ਼ਾਰ ਦੇ ਜੱਫੇ ਲੱਗ ਰਹੇ ਆ ਤਰਕਸ਼, ਇਹ ਪੰਦਰਾਂ ਪੰਦਰਾਂ ਹਜ਼ਾਰ ਦੇ ਜੱਫੇ ਲੱਗ ਰਹੇ ਆ। ਮਨਦੀਪ ਬਾਈ ਬਾਈ ਹੁਣੀ ਖੁਰਦ ਵਾਲੇ ਕਹਿੰਦੇ ਵੀ ਸ਼ਹੀਦੀ ਦਿਹਾੜੇ ਆ ਰਹੇ ਨੇ, ਆਹ ਦਸਤਾਰਾਂ ਦਾ ਲੰਗਰ ਲੱਗੂ ਮੇਰੇ ਮਿੱਤਰੋ। ਆਓ ਸਾਹਮਣੇ ਇੱਕ ਪਾਸੇ ਚਿਰਾਗ, ਚਿਰਾਗ, ਇਹ ਚਿਰਾਗ ਦੀਨ ਹੈ ਖੇਡ ਕਬੱਡੀ ਦਾ ਨੌਜਵਾਨ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ। ਅੱਜ ਮਲੇਰਕੋਟਲਾ ਸੰਦੌੜ ਦੇ ਇਲਾਕੇ ਦੇ ਵਿੱਚ ਕਬੱਡੀ ਚੱਲਦੀ ਹੈ, ਅੱਜ ਕੁੱਪਰ ਹੀਰੇ ਦੇ ਇਲਾਕੇ ਦੇ ਵਿੱਚ ਕਬੱਡੀ ਚੱਲਦੀ ਹੈ, ਅੱਜ ਮਲੇਰਕੋਟਲੇ ਦੇ ਇਲਾਕੇ ਦੇ ਵਿੱਚ ਕਬੱਡੀ ਚੱਲਦੀ ਮੇਰੇ ਮਿੱਤਰੋ।
ਅੱਜ ਕਹਿੰਦੇ ਊਧਮ ਸਿੰਘ ਸੁਨਾਮੀ ਦੇ ਇਲਾਕੇ 'ਚ ਕੌਡੀ ਚੱਲਦੀ ਹੈ, ਸੰਗਰੂਰ ਨੇ ਦਿੱਤਾ। ਆਓ ਸਾਹਮਣੇ ਰੇਡਾਂ, ਆਓ ਸਾਹਮਣੇ ਜੱਫੇ, ਉਹ ਬੱਲੇ ਬੱਲੇ ਹੋਣ ਲੱਗੀ ਮੇਰੇ ਮਿੱਤਰੋ। ਆਓ ਚੋਟੀ ਦੇ ਨੇ ਚੋਟੀ ਦੇ ਫੜ ਲਏ। ਅੱਜ ਕਹਿੰਦੇ ਜੋ ਕੁਝ ਹੁੰਦਾ ਫੇਰ ਫੇਰ ਹੁੰਦਾ, ਉਹ ਕਿਤੇ ਕਿਤੇ ਹੁੰਦਾ ਜੋ ਦਲੇਰ ਹੁੰਦਾ, ਉਹ ਕਿਤੇ ਕਿਤੇ ਹੁੰਦਾ ਜੋ ਦਲੇਰ ਹੁੰਦਾ। ਇਹਦੀ ਤੋਰ ਦੇਖੋ,
ਰਵੀ ਕਾ ਲਓ ਸਾਹਮਣੇ ਅੰਬੇ ਨੇ ਹਸਾਤਾ ਹੈ, ਪਰ ਨਹੀਂ ਤੇ ਗੱਲ ਵੱਖਰੀ ਬੋਲ ਜਾਣੀ ਸੀਗੀ। ਆਓ ਸਾਹਮਣੇ ਇਸ ਵੇਲੇ ਜੱਗੂ, ਜੱਗੂ ਸੈਦੋ ਵਾਲੀਆ ਜੱਗੂ ਪਾਉਂਦਾ ਰੇਡ, ਔਰ ਦੂਜੇ ਪਾਸੇ ਸ਼ੀਲੂ ਹਰਿਆਣੇ ਵਾਲਾ ਕਿ ਲੱਖ ਲੱਖ ਦੀ ਪਊ ਕਬੱਡੀ, ਜੱਫਾ ਵੀ ਲੱਖ ਲੱਖ ਦਾ
ਵਿਆਹ ਜਿੰਨਾ ਦਾ ਚੜਿਆ ਕਹਿੰਦੇ ਧਲੇਰ ਦੇ।
ਕਬੱਡੀ ਕੱਪ ਦਾ। ਹਰਮੀਤ ਤੇ ਅੱਜ ਇਹੀ ਕਹੀ ਜਾਂਦਾ ਯਾਰ ਸਿਰਾ ਹੋ ਗਿਆ, ਆਹ ਆਨੰਦ ਆ ਗਿਆ। ਹਰਮੀਤ ਕਹਿੰਦਾ ਐਡੀ ਤੇ ਆਸ ਹੀ ਨਹੀਂ ਸੀਗੀ ਵੀ ਐਡਾ ਮੇਲਾ ਹੋ ਜਾਊਗਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਇਹ ਕੈਲਰਮ ਵਾਲਾ ਰਵੀ ਕਬੱਡੀ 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 ਕਰਦਾ ਹੋਇਆ ਹੈ। ਇਸ ਗਰਾਊਂਡ ਦੇ ਵਿੱਚ ਮੈਂ ਬਹੁਤ ਸਾਲ ਪਹਿਲਾਂ ਆਇਆ ਸੀਗਾ, ਪ੍ਰੇਮ ਝਨੇਰ ਨੇ, ਗੁਰਪ੍ਰੀਤ ਵੇਰਕਲਾ ਨੇ ਮੈਨੂੰ ਭੇਜਿਆ ਸੀਗਾ। ਤੋਤੇ ਹੋਣੀ ਧਲੇਰ ਵਾਲੇ ਸਾਡੇ ਵੀਰ ਹੈ, ਐਮ ਸਪੋਰਟ ਦੇ ਵਿੱਚ ਰਹਿੰਦੇ ਸਰੀ ਦੇ ਵਿੱਚ, ਸਤਿਕਾਰ ਆ ਭਰਾਵਾਂ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ, ਇੱਕ ਪਾਸੇ ਕਹਿੰਦੇ ਕਰਨ ਹੈ, ਦਿਆਲਪੁਰਾ ਮਿਰਜ਼ਾ ਪਿੰਡ ਹੈ, ਦਿਆਲਪੁਰਾ ਭਾਈ ਕਾ ਤੇ ਦਿਆਲਪੁਰਾ ਮਿਰਜ਼ਾ ਇਹ ਸਾਡੇ ਪਿੰਡਾਂ ਦੇ ਕੋਲ ਹੈ। ਲਓ ਅੰਬੇ ਦੀ ਰੇਡ ਹੈ ਇਸ ਵੇਲੇ ਖੇਡ ਮੈਦਾਨ ਅੰਦਰ।
ਅੰਬੇ ਦੀ ਕਹਿੰਦੇ ਕਬੱਡੀ ਪੈ ਰਹੀ, ਜਦੋਂ ਅੰਬਾ ਤੁਰਦਾ ਹੈ ਤੇ ਮੈਨੂੰ ਐਂ ਲੱਗਦਾ ਵੀ ਭਦੌੜ ਵਾਲੇ ਨੇ ਇਹਨੂੰ ਵੇਖ ਕੇ ਲਿਖਿਆ ਕਿ ਸੜਕਾਂ ਤੇ ਆਏ ਫਿਰਦੇ ਉਹ ਜਿਵੇਂ ਪਿਓ ਦਾ ਰਾਜ ਹੁੰਦਾ, ਉਹ ਸੜਕਾਂ ਤੇ ਆਏ ਫਿਰਦੇ ਉਹ ਜਿਵੇਂ ਪਿਓ ਦਾ ਰਾਜ ਹੁੰਦਾ। ਇਹ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਮੇਰੇ ਮਿੱਤਰੋ ਇੱਕ ਤਕੜਾ ਮੱਲ ਹਾਲੇ ਤੇ ਕਹਿੰਦੇ ਮਲੇਰਕੋਟਲੇ ਦੇ ਮੇਲੇ ਤੇ ਧੱਬਾ ਮੰਮੇ ਆਵਕ ਕੱਕਾ ਡਾੜਾ ਭਮੱਕੜ ਨਿਕਲ ਲਿਆ ਮਲੇਰਕੋਟਲੇ ਦੇ ਮੇਲੇ ਤੇ ਰੁਪਿੰਦਰਾ।
ਆ ਭਮੱਕੜ ਨਿਕਲਦੇ ਮੇਰੇ ਵੀਰੋ, ਵੱਡਾ ਸੀਜ਼ਨ ਖੇਡਿਆ ਜਾਊਗਾ ਇਸ ਸਾਲ। ਕਹਿੰਦੇ ਪੰਜਾਬ ਦਾ ਸੀਜ਼ਨ ਐਨ ਮੇਰੇ ਮਿੱਤਰੋ ਸਿਰੇ ਦਾ ਖੇਡਿਆ ਜਾਣਾ। ਇੱਕ ਪਾਸੇ ਜੋਤਾ ਤੇ ਦੂਜੇ ਪਾਸੇ ਸ਼ੀਲੂ, ਸ਼ੀਲੂ ਤੇ ਜੋਤਾ ਲੱਗਿਆ ਪਿਆ ਜ਼ੋਰ ਵਿੱਚ ਧਲੇਰ ਦੇ ਸਾਰਾ ਮੇਰੇ ਮਿੱਤਰੋ।
ਉੱਡ ਗਈ ਧੂੜ, ਉੱਡ ਗਈ ਧੂੜ, ਹੋਊ ਸਿਰਾ, ਹੋਊ ਸਿਰਾ ਸ਼ੀਲੂ ਦੇ ਜੋਤਾ।
ਤਾੜੀ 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 ਬੰਦੀ ਆ।
ਕਬੱਡੀ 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 ਜਿੰਦਾਬਾਦ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ। ਜੇ ਤੁਸੀਂ ਸਾਰੇ ਇਕਸਾਰ ਬੋਲੋ ਜਿੰਦਾਬਾਦ, ਮੈਂ ਕਹੂੰਗਾ ਕਬੱਡੀ, ਤੁਸੀਂ ਕਹਿਣਾ ਜਿੰਦਾਬਾਦ ਕਬੱਡੀ।
ਜਿੰਦਾਬਾਦ।
ਅਮਰੀਕ ਇਧਰੋਂ ਰੋਕੀ, ਆਪਾਂ ਦਰਸ਼ਕਾਂ ਦੀ ਆਵਾਜ਼ ਸੁਣੀਏ। ਕਬੱਡੀ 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 ਜਿੰਦਾਬਾਦ ਹੈ, ਕਬੱਡੀ ਜਿੰਦਾਬਾਦ ਹੈ, ਕਬੱਡੀ ਜਿੰਦਾਬਾਦ ਹੈ। ਆਓ ਸਾਹਮਣੇ ਗੋਰਾ ਰਸਾਲੂ ਵਾਲਾ ਇਸ ਵੇਲੇ ਖੇਡ ਮੈਦਾਨ ਹੈ।
ਆਓ ਸਾਹਮਣੇ ਕਹਿੰਦੇ ਗੋਰੇ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇਧਰ ਕਹਿੰਦੇ ਚਾਰੇ ਤਿਆਰ ਬਰ ਤਿਆਰ ਨੇ। ਆ ਮੈਚ ਦੇ ਕਹਿੰਦੇ ਮੇਲਾ ਮੇਰੇ ਮਿੱਤਰੋ, ਔਰ ਸਿਖਰਾਂ ਦੇ ਪਚਾਵਾ ਉਧਰ ਅਮਰਿੰਦਰ ਹੁਣੀ, ਨਾਲ ਹੀ ਕਹਿੰਦੇ ਹਰਮੀਤ, ਦੁੱਖ ਟੁੱਟ ਗਏ ਮੇਰੇ ਮਿੱਤਰੋ। ਇਧਰ ਕਹਿੰਦੇ ਲਵਲੀ ਆ ਗਿੰਨੀ ਹੈ ਮਹਿਮਦ ਵਾਲੀ ਆ, ਬੱਲੇ ਬੱਲੇ ਕਰਵਾ ਗਿਆ। ਅੱਜ ਕਹਿੰਦੇ ਧਲੇਰ ਦੇ ਵਿੱਚ ਮੇਲਾ ਚੱਲਦਾ ਏ। ਉਧਰ ਪੰਦਰਾਂ ਹਜ਼ਾਰ ਅਮਰਿੰਦਰ, ਹਰਮੀਤ ਤੇ ਬਬਲ ਸੰਗਰੂਰ।
ਅਮਰਿੰਦਰ ਹੋਣੀ, ਅਮਰੀ ਮੇਰੇ ਮੇਰੇ ਹਰਮੀਤ ਹੋਣੀ, ਬੱਬਲ ਸੰਗਰੂਰ ਹੋਣਾ ਵੱਲੋਂ ਪੰਦਰਾਂ ਹਜ਼ਾਰ ਦਾ ਜੱਫਾ ਹੋਣਾ। ਔਰ ਮੇਰੀ ਬੇਨਤੀ ਆ ਵੀ ਹੂਟਰ ਦੀ ਆਵਾਜ਼ ਜਿਹੜੀ ਉਹ ਜ਼ਰੂਰ ਵਧਾ ਦਿਓ, ਹੂਟਰ ਦੀ ਆਵਾਜ਼ ਜਿਹੜੀ ਉਹ ਜ਼ਰੂਰ ਵਧਾ ਦਿਓ, ਬੜੀ ਮਿਹਰਬਾਨੀ ਹੈ। ਮਨੀ ਥੋੜਾ ਤੁਰ ਫਿਰ ਕੇ ਜੇ ਆਪਾਂ ਇਧਰਲੇ ਪਾਸੇ ਨੂੰ ਆ ਜਾਈਏ, ਫਿਰ ਰਸ਼ ਬਹੁਤ ਹੋ ਜਾਂਦਾ ਹੈ। ਪਿੱਛੇ ਜਿਹੜੀ ਬਿੱਟੂ ਬਹੁਤ ਸੰਗਤ ਤਕਲੀਫ ਦੇ ਵਿੱਚ ਹੈ। ਆ ਜਾਲ ਤੇ ਖੜ ਕੇ ਵੇਖੀਏ ਨਾ ਤੇ ਫਿਰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਹੈ। ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਆਪਾਂ ਤੁਰ ਫਿਰ ਕੇ ਮੇਲਾ ਵੇਖੀਏ। ਕੈਲਰਮ ਵਾਲਾ ਰਵੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਅੱਜ ਦੇ ਸਮੇਂ ਦਾ ਚੋਟੀ ਦਾ ਮੱਲ ਮੇਰੇ ਮਿੱਤਰੋ। ਆਓ ਚਾਰਾਂ ਦੇ ਵਿੱਚੋਂ ਵੇਖਦਾ ਵੀ ਗਿੰਨੀ, ਲੈ ਵੀ ਪੰਮਿਆ, ਆ ਪੰਮਾ ਮੋਹਾਲੀ ਵਾਲਾ, ਆ ਪੰਡੋਰੀ ਬਣਾਈ ਦੇ ਮੇਲੇ ਦਾ ਉਨਾਹਠ ਗਿਆਰਾਂ ਦਾ ਜੇਤੂ ਮੇਰੇ ਮਿੱਤਰੋ।
ਆਓ ਸਾਹਮਣੇ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਕਹਿੰਦੇ ਕਰਨ ਪਾ ਰਿਹਾ ਹੈ। ਲੈ ਵੀ ਗੁਰੀ ਵੀਰ, ਉਹ ਪੰਦਰਾਂ ਹਜ਼ਾਰ ਆਪਾਂ ਜਾਫੀ ਦੇ ਲਈ ਜਿਹੜਾ ਪੈਦਾ ਕਰ ਦਈਏ ਇੱਥੇ।
ਪੰਮੇ ਦਾ ਇੱਕੋ ਜੱਫਾ ਪੰਦਰਾਂ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ ਇੱਕੋ ਜੱਫਾ ਲੱਗਣਾ ਹੈ। ਸੁਹਾਣੇ ਵਾਲੇ ਪੰਮੇ ਦੀਆਂ ਯਾਦਾਂ ਨੇ। ਪੰਮਾ ਮੋਹਾਲੀ ਖੇਡ ਰਿਹਾ। ਆਓ ਸ਼ੀਲੂ ਹਰਿਆਣੇ ਵਾਲਾ ਇਸ ਵੇਲੇ ਕਮਾਲ ਕਰਦਾ ਹੈ, ਕਮਾਲ ਕਰਦਾ ਹੈ। ਕਰਨ ਦਿਆਲਪੁਰੇ ਵਾਲੇ ਨੂੰ ਜੱਫਾ ਲਾਊ ਕਿ ਨਹੀਂ, ਗੱਲ ਸਮੇਂ ਦੀ ਹੈ। ਆਓ ਸਾਹਮਣੇ ਪੈ ਗਿਆ ਸਾਡੂ ਜੱਫੀਆਂ ਤੇ ਪੁਆਇੰਟ ਜਿਹੜਾ ਹੈ ਜਾਫੀ ਦੇ ਹਿੱਸੇ ਜਾ ਜੁੜਿਆ। ਪੁਆਇੰਟ ਸ਼ੀਲੂ ਬੁਲਾਰਾ ਆਪਣੀ ਟੀਮ ਦੇ ਲਈ ਜੋੜ ਗਿਆ। ਚੱਲ ਵੀ ਅੰਬਿਆ, ਪਾ ਵੀ ਕਬੱਡੀ ਨੌਜਵਾਨ ਹੈ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਅੱਜ ਚੋਟੀ ਚੋਟੀ ਦੇ ਪਲੇਅਰ ਪਹੁੰਚੇ ਹੋਏ ਆ ਧਲੇਰ ਦੇ ਵਿੱਚ। ਕਹਿੰਦੇ ਰਿਕਾਰਡ ਬਣਨਗੇ, ਰਿਕਾਰਡ ਟੁੱਟਣਗੇ। ਜਿਵੇਂ ਪਹਿਲਾਂ ਕ੍ਰਿਸ਼ਨ ਬਧੇਸ਼ਾ ਗੱਲਾਂ ਕਰਦਾ ਹੋਇਆ ਵੀ ਹੁਣ ਤੰਦੂਰ 'ਚ ਕੋਲੇ ਪਏ ਆ। ਇਹ ਦੂਜਾ ਸੈਮੀ ਚੱਲਦਾ। ਅਗਲੇ ਮੈਚਾਂ ਲਈ ਮੈਂ ਬੇਨਤੀ ਕਰਦਾ, ਲੜਕੀਆਂ ਦਾ ਸ਼ੋਅ ਮੈਚ ਆਣਾ ਹੋਣਾ। ਸਾਡੀਆਂ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ ਬੇਨਤੀ ਹੈ ਵੀ ਅਗਲਾ ਮੈਚ ਜਿਹੜਾ ਲੜਕੀਆਂ ਦਾ ਖੇਡਿਆ ਜਾਣਾ, ਉਹ ਕਿਰਪਾ ਕਰਕੇ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ। ਉਹ ਪੱਟਿਆ ਮੁੰਡੇ ਨੂੰ ਚਰਾ
ਪਰ ਸੈਦੋ ਵਾਲੀ ਅੱਜ ਰੁਕਣ ਦੇ ਮੂਡ 'ਚ ਹੀ ਨਹੀਂਗਾ। ਇਹ ਸਰਜੀਤ ਦੇ ਪਿੰਡ ਦਾ, ਇਹ ਬਿੰਦਰ ਦੇ ਪਿੰਡ ਦਾ। ਬਿੰਦਰ ਦੀ ਯਾਰੀ ਕਹਿੰਦੇ ਮੇਰੇ ਮਿੱਤਰੋ, ਕਹਿੰਦੇ ਵੱਡੇ ਵੱਡੇ ਖਿਡਾਰੀਆਂ ਦੇ ਨਾਲ। ਔਰ ਗੱਲ ਚੱਲਦੀ ਮੇਰੇ ਵੀਰੋ ਦੇਬੇ ਭੰਡਾਲ ਦੀ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਰਵੀ ਕੈਲਰਮ ਇਸ ਵੇਲੇ ਪਾਉਂਦਾ ਹੋਇਆ ਰੇਡ। ਇੱਕ ਪਾਸੇ ਲਵਲੀ, ਦਿਖਾ ਦੋ ਹੱਥ, ਲੈ ਵੀ ਸ਼ਮੀਰ ਖਾਨ, ਤੇਰੇ ਇਲਾਕੇ ਦੇ ਵਿੱਚ ਮੈਚ ਚੱਲਦਾ ਮੇਰੇ ਮਿੱਤਰੋ। ਇੱਕ ਪਾਸੇ ਗਿੰਨੀ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਕੈਲਰਮ ਵਾਲਾ ਰਵੀ ਰਾਇਲ ਸਪੋਰਟਸ ਕਲੱਬ ਵੱਲੋਂ ਸ਼ੁਰੂਆਤ ਕੀਤੀ ਇੰਟਰਨੈਸ਼ਨਲ ਲੈਵਲ ਦੀ। ਅੱਜ ਇਸ ਨੌਜਵਾਨ ਦੀ ਡਿਮਾਂਡ ਪੂਰੀ ਦੁਨੀਆ ਦੇ ਵਿੱਚ ਹੈ। ਔਰ ਅਗਲੀ ਕਬੱਡੀ ਕਰਨ ਦਿਆਲਪੁਰੇ ਮਿਰਜੇ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਕਰਨ, ਲੱਗਿਆ ਪਿਆ ਜ਼ੋਰ, ਮੁਕਾਬਲਾ ਸਖਤ। ਬਾਂਹ ਫੜੂ ਮਨਜੀਤ ਸਿਹੋੜੇ ਵਾਂਗੂ ਜਾਂ ਫਿਰ ਸਿਕੰਦਰ ਕਾਂਜਲੀ ਵਾਂਗੂ, ਗੱਲ ਕਰਾਊ ਦੁਨੀਆ ਦੇ ਵਿੱਚ ਵੱਖਰੀ ਮੇਰੇ ਮਿੱਤਰੋ। ਆਓ ਸਾਹਮਣੇ ਇੱਕ ਪਾਸੇ ਲੱਗਿਆ ਪਿਆ ਜੋਰ।
ਆਓ ਸਾਹਮਣੇ ਫਿਰ ਕਿਹੜੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਇਹ ਸ਼ੀਲੂ ਹੈ, ਕੱਲ ਪਰਸੋਂ ਰਮਨ ਗੱਲਾਂ ਕਰਦਾ ਹਟਿਆ ਵੀ ਸ਼ੀਲੂ ਕਹਿੰਦੇ ਪੰਜਾਬ ਦੇ ਵਿੱਚ ਉੱਨੀ ਤੱਕ ਉੱਨੀ ਤੱਕ ਕਹਿੰਦੇ ਪੰਜਾਬ 'ਚ ਭਮੱਕੜ ਨਿਕਲਦੇ ਆ। ਮਿਹਰ ਕਰੇ ਪ੍ਰਮਾਤਮਾ ਦੁਆਵਾਂ ਨੇ, ਇਹ ਪਿਆਰ ਬਣਿਆ ਰਵੇ। ਗੌਰਵ ਕਹਵੇ ਗੁਰੀ ਨੂੰ, ਉਹ ਗੁਰੀ ਕਹਵੇ ਹਰਮੀਤ ਨੂੰ, ਹੁਣ ਫਿਕਰ ਲਾਹ ਕੇ ਪਾਸੇ ਰੱਖ ਦਿਓ। ਇਹ ਕਿਰਪਾ ਕਹਿੰਦੇ ਪ੍ਰਮਾਤਮਾ ਦੀ। ਅੱਜ ਚੋਟੀ ਚੋਟੀ ਦੇ ਮੇਲੇ ਤੇ ਚੋਟੀ ਚੋਟੀ ਦੇ ਪੁੱਜੇ ਹੋਏ ਨੇ। ਆਓ ਕਹਿੰਦੇ ਅੰਬਾ ਭੱਜ ਗਿਆ, ਵੱਡੇ ਬਾਈ ਜੋਤਾ ਆ ਗਿਆ।
ਇਹ ਸੰਦੀਪ ਦਾ ਸ਼ਾਗਿਰਦ ਆ, ਸੰਦੀਪ ਕਹਿੰਦੇ ਦੁੱਲੇ ਦਾ ਸ਼ਾਗਿਰਦ। ਔਰ ਖੇਡ ਮੈਦਾਨ ਦੇ ਵਿੱਚ ਕਬੱਡੀ ਸ਼ੀਲੂ ਦੇ ਨਾਲ ਟੱਕਰ ਵੱਡੀ ਹੈ। ਇੱਕ ਮਾਰਚ ਨੂੰ ਸੁਰਖਪੁਰੀਆ ਦੁੱਲਾ ਤੇ ਨਾਲ ਸੋਨੂ ਜੰਪਣੀ ਸੱਦਾ ਦੇ ਰਿਹਾ ਹੈ ਕਪੂਰਥਲੇ ਦੇ ਕਬੱਡੀ ਕੱਪ ਦਾ। ਗਿਆਰਾਂ ਜਿਹੜੀ ਫਰਵਰੀ ਬਾਗੜੀਆਂ ਦੀ ਚੈਂਪੀਅਨਸ਼ਿਪ ਦੀ ਹੋਣੀ ਹੈ। ਔਰ ਮੇਰੇ ਮਿੱਤਰੋ ਅਠਾਈ ਜਨਵਰੀ ਜਿਹੜੀ ਕਹਿੰਦੇ ਬਰਨਾਲੇ ਦੀ ਕਹਿੰਦੇ ਵੱਡੀ ਗੱਲਬਾਤ ਹੋਣੀ ਹੈ। ਬਾਬਾ ਕਾਲਾ ਮਹਿਰ ਖੇਡ ਸਟੇਡੀਅਮ, ਜੱਸੀ ਸ਼ੇਰਗਿੱਲ ਹੋਣੀ, ਗੁਲਾਬ ਸਿੱਧੂ ਤੇ ਉਹਦੇ ਸਾਰੇ ਸਾਥੀ ਮੇਰੇ ਵੀਰੋ ਸਰਬੇ ਹੋਣੀ ਹੈ, ਹੈਰੀ ਹੋਣੀ ਹੈ। ਔਰ ਕਹਿੰਦੇ ਜਨੇਤਪੁਰੇ ਵਾਲਾ ਬਿੰਦੀ ਹੈ। ਔਰ ਨਾਲ ਕਹਿੰਦੇ ਗੱਲ ਮੇਰੇ ਮਿੱਤਰੋ ਕਾਲੇ ਕਾਲੇ ਦੀ ਚੱਲਦੀ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਭਿੰਦੇ ਧਨੌਲੇ ਵਾਲੇ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ। ਇਹ ਆ ਸੈਦੋ ਵਾਲੀਆ ਜੱਗੂ, ਚਾਰਾਂ ਜਾਫੀਆਂ ਤੇ ਬੋਲਦਾ ਧਾਵਾ। ਮਨੀਸ਼, ਮਨੀਸ਼ ਤੇ ਜੱਗੂ ਤੇ ਮਨੀਸ਼ ਦੇ ਦਰਮਿਆਨ ਲੱਗਿਆ ਪਿਆ ਜੋਰ। ਵਾਹ ਸੋਹਣੀ ਖੇਡ ਕਬੱਡੀ ਦੀ, ਵਾਹ ਮਨੀਸ਼ ਕਮਾਲ ਕਰ ਦਿੱਤੀ ਹੈ ਬਈ। ਧਲੇਰ ਵਾਲਿਓ ਤਾੜੀਆਂ ਜ਼ੋਰਦਾਰ ਮਾਰ ਦੋ ਆ ਨੌਜਵਾਨ ਦੇ ਲਈ।
ਆਓ ਕਹਿੰਦੇ ਤਾੜੀ ਵੱਜ ਰਹੀ ਉਧਰ ਕਹਿੰਦੇ ਸੰਨੀ ਯੂਕੇ, ਨਾਲ ਕਹਿੰਦੇ ਪਿਆਰਾ ਸਰਪੰਚ ਖਜੂਰਲਾ ਤੇ ਅਮਨਦੀਪ ਖਜੂਰਲਾ। ਵੱਡਾ ਮੋਟਰਸਾਈਕਲ, ਵੱਡੇ ਦਾ ਮਤਲਬ ਹਾਰਲੇ, ਉਹ ਕਹਿੰਦੇ ਮਲੇਰਕੋਟਲੇ ਦੇ ਵਿੱਚ ਲਛਮਣ ਤੁਹਾਡੇ ਮੇਲੇ ਤੇ ਤੁਹਾਡੇ ਭਰਾ ਨੂੰ ਦਿੱਤਾ ਜਾਣਾ ਹੈ। ਪਰ ਇੱਧਰ ਕਹਿੰਦੇ ਅੰਬੇ ਦੀ ਕਬੱਡੀ ਪੈ ਰਹੀ ਹੈ। ਕੱਲ ਨੂੰ ਕਹਿੰਦੇ ਅੰਬੇ ਦੇ ਪਿੰਡ ਮੇਲਾ ਮੇਰੇ ਮਿੱਤਰੋ। ਉਹ ਧੱਕੇ ਦਾ ਭੱਜਣਗੇ ਭੱਜਣਗੇ ਭੱਜਣਗੇ। ਆਓ ਸਾਹਮਣੇ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਅੰਬਾ, ਅੰਬਾ, ਅੰਬਾ ਨੰਬਰ ਲੈ ਗਿਆ ਅੰਬਾ। ਇਹ ਸੁਰ ਸਿੰਘ ਦਾ ਅੰਬਾ ਹੈ ਕਿ ਸੁਰ ਸਿੰਘ ਪਟਵਲ ਪਹਿਲਵਾਨਾਂ ਦਾ, ਸੂਰਵੀਰ ਜਵਾਨਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ, ਕਬੱਡੀ ਦੇ ਸਟਾਰਾਂ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਚਿਰਾਗ ਦੀਨ ਦੀ ਕੋਸ਼ਿਸ਼ ਹੈ, ਪਰ ਜੋਤੇ ਦੇ ਵਿੱਚ ਬੜੀ ਜਾਨ ਹੈ। ਜੋਤਾ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ, ਨੰਬਰ ਆਪਣੀ ਟੀਮ ਮਹਿਮਦਵਾਲ ਦੇ ਲਈ ਜੋੜ ਗਿਆ ਹੈ। ਕੁੜੀਆਂ ਦੀਆਂ ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਲਾਗੇ ਆ ਜਾਣ ਵਾਰਮ ਅਪ ਹੋ ਕੇ। ਕੁੜੀਆਂ ਦੀਆਂ ਟੀਮਾਂ ਨੂੰ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਲਦੀ ਦੇ ਨਾਲ ਹੀ ਗਰਾਊਂਡ ਦੇ ਲਾਗੇ ਪੁੱਜਣ। ਆਪਾਂ ਨਾਲ ਦੀ ਨਾਲ ਜਿਹੜਾ ਕੁੜੀਆਂ ਦਾ ਮੈਚ, ਫਿਰ ਨਾਲ ਦੀ ਨਾਲ ਜਿਹੜਾ ਸ਼ੋਅ ਮੈਚ ਕਰਵਾਵਾਂਗੇ, ਬ- ਪਿੰਡ ਪੱਧਰ ਦਾ ਫਾਈਨਲ ਕਰਾਵਾਂਗੇ। ਸੱਤ ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਮੇਲੇ ਦੀ ਸਮਾਪਤੀ ਕਰਨੀ ਹੀ ਕਰਨੀ ਹੈ। ਲਓ ਸਾਹਮਣੇ ਕੈਲਰਮ ਵਾਲੇ ਰਵੀ ਦੀ ਰੇਡ ਤੇ ਜੱਫਾ ਪੰਮੇ ਮੋਹਾਲੀ ਦਾ, ਜੱਫਾ ਪੰਮੇ।
ਨਾ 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 ਨਾ, ਜ਼ੂਮ ਕਰਕੇ ਵੇਖ। ਆਓ ਲੈ ਗਿਆ ਕਹਿੰਦੇ ਰਵੀ ਕੈਲਰਮ ਵਾਲਾ ਮੇਰੇ ਮਿੱਤਰੋ। ਆਓ ਚੋਟੀ ਦਾ ਮੁਕਾਬਲਾ ਚੱਲਦਾ ਹੈ। ਅਗਲੇ ਮੈਚਾਂ ਦੀਆਂ ਟੀਮਾਂ ਨੂੰ ਬੇਨਤੀ ਵੀ ਲੜਕੀਆਂ ਦਾ ਮੈਚ ਹੈ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਨੂੰ ਬੇਨਤੀ ਹੈ ਵੀ ਉਹ ਟੀਮਾਂ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਣ। ਮਲੇਰਕੋਟਲੇ ਦੇ ਵਿੱਚ ਮੇਲਾ ਹੋਣਾ, ਇੱਕ ਹਾਰ ਲੈ ਕੇ ਪੰਮੇ ਨੂੰ, ਦੂਜਾ ਗੌਰਵ ਨੂੰ। ਮੇਲਾ ਮਲੇਰਕੋਟਲੇ ਵੀ ਚੋਟੀ ਦਾ ਹੋਣਾ। ਹਰਮੀਤ, ਕੱਠ ਵੇਖੋ ਝੋਟਿਆ, ਕੱਠ ਵੇਖ, ਆਹ ਦੁਨੀਆ ਟਿਕੀ ਖੜੀ ਆ।